ਅਸੀਂ ਇਹਦੇ ਹੱਕ ਦੇ ਵਿੱਚ ਖੜ ਗਏ ਸੀ ਕਿ ਵੀ ਦਲਿਤ ਭਾਈਚਾਰਾ ਕਿੱਧਰ ਗਿਆ ਹੁਣ, ਜਿਹੜੇ ਦਲਿਤਾਂ ਦੀਆਂ ਆਵਾਜ਼ਾਂ ਦਿੰਦੇ, ਕੂਕਾਂ ਦਿੰਦੇ ਆ ਵੀ ਦਲਿਤ ਭਾਈਚਾਰਾ ਲੁੱਟਿਆ ਗਿਆ, ਪੱਟਿਆ ਗਿਆ, ਆਜੋ। ਇਹਨਾਂ ਨੂੰ ਸਰ ਵਰਤਣ ਲਈ ਰੱਖਿਆ, ਕੱਲੇ ਆਪਦੇ ਫੁਲਕੇ ਸੇਕਣ ਲਈ ਰੱਖਿਆ। ਇਹਨਾਂ ਨੂੰ ਇਕੱਠੇ ਕਰਕੇ ਕਦੇ ਉਸ ਕਚਹਿਰੀ 'ਚ ਬਹਾ ਲੈਂਦੇ, ਕਦੇ ਉਸ ਕਚਹਿਰੀ 'ਚ। ਅੱਜ ਇਸ ਕੁੜੀ ਨਾਲ ਕਿਉਂ ਨਹੀਂ ਖੜੇਗੇ? ਅੱਜ ਕਿੱਥੇ ਗਏ? ਅੱਜ ਮਰ ਗਏ। ਅੱਜ ਖੜਦੇ ਨਾਲ ਵੀ ਹਾਂ, ਅਸੀਂ ਦਲਿਤ ਭਾਈਚਾਰੇ ਦੇ ਨਾਲ ਖੜੇ ਆ। ਅਸੀਂ ਕੋਈ ਵੀ ਸੱਚਾ ਦਲਿਤ ਭਾਈਚਾਰਾ ਹੋਊਗਾ, ਕਿਸੇ ਦੀ ਧੀ ਪੁੱਤ ਦਾ ਰੌਲਾ ਹੋਊਗਾ, ਦੋ ਕੁੜੀਆਂ ਨਾਲ ਪਰਚਾ ਹੋਇਆ ਪਹਿਲਾਂ। ਇੱਥੇ ਗਗਨਦੀਪ ਸਿੱਧੂ ਕੁੜੀ ਆ, ਮੀਡੀਆ ਕਰਮੀ ਆ, ਪੱਤਰਕਾਰ ਆ, ਉਹਦੇ ਨਾਲ ਪਰਚਾ ਹੋਇਆ ਇਸੇ ਜੈਤੋ ਪਿਆ ਉਹ ਡੀਐਸਪੀ ਸਾਹਿਬ ਦੇ। ਉਦੋਂ ਆਹੀ ਬੰਦੇ ਸੀਗੇ, ਆਹੀ ਗਰੋਹ ਬੰਦੀ ਸੀ ਸਾਰੀ, ਉਹਤੇ ਪਰਚਾ ਕਰਾਤਾ ਬਿਨਾਂ ਵਜ੍ਹਾ ਤੋਂ। ਸੱਚਾਈ ਮੈਂ ਪੇਸ਼ ਕੀਤੀ ਸੀ ਆ ਇੱਥੇ ਦੂਜੇ ਆ ਕਿਹੜਾ ਪਿੰਡ ਚੰਦਭਾਨ, ਉਹਦੇ ਤੇ ਪਰਚਾ ਕਰਾਤਾ। ਆ ਹੁਣ ਨਵੀਂ ਸਾਜ਼ਿਸ਼, ਨਵਾਂ ਕੰਮ ਘੜ ਲਿਆ। ਇਸ ਤਰ੍ਹਾਂ ਦੀਆਂ ਜਿਹੜੀਆਂ ਜਥੇਬੰਦੀਆਂ ਬਦਨਾਮ ਹੋ ਰਹੀਆਂ, ਇਸ ਤਰ੍ਹਾਂ ਦੇ ਲੋਕਾਂ ਕਰਕੇ ਹੋ ਰਹੀਆਂ। ਅਸੀਂ ਕਹਿੰਦੇ ਹਾਂ ਅਸੀਂ ਇਸ ਕੁੜੀ ਨਾਲ ਮਰਦੇ ਦਮ ਤੱਕ ਖੜਾਂਗੇ। ਕੱਲ ਨੂੰ ਇਹਦੇ ਪਰਿਵਾਰ ਦਾ ਕੋਈ ਵੀ ਨੁਕਸਾਨ ਹੁੰਦਾ ਜਾਨੀ ਮਾਲੀ, ਇਹ ਜ਼ਿੰਮੇਵਾਰ ਹੋਣਗੇ। ਜਿਹੜੇ ਬੰਦੇ ਨੂੰ ਧਮਕਾ ਰਹੇ ਆ ਜਾਂ ਉਹਦੀ ਮਦਰ ਹੈ ਵਿਚਾਰੀ, ਉਹਦੀ ਸਾਸੂ ਮਾਂ, ਉਹ ਵਿਚਾਰੀ ਉਹ ਡਿੱਗ ਪਈ ਸੀਗੀ, ਉਹ ਵੇਖ ਲਓ ਉਹਦਾ ਕੀ ਹਾਲ ਆ, ਕੀ ਕੀਤਾ ਇਹਨਾਂ ਨੇ।
ਪ੍ਰਸ਼ਾਸਨ ਨੇ ਸਾਥ ਦਿੱਤਾ ਨਾ?
ਪ੍ਰਸ਼ਾਸਨ ਨੇ ਸਹੀ ਕੰਮ ਕੀਤਾ ਜੀ, ਸਾਥ ਨਹੀਂ ਦਿੱਤਾ, ਉਹਨਾਂ ਨੇ ਸਹੀ ਕੰਮ ਕੀਤਾ, ਜੋ ਬਣਦੀ ਕਾਰਵਾਈ ਕੀਤੀ ਆ। ਐਮਐਲਏ ਨਾਲ ਸਾਡੀ ਕੋਈ ਭੂਆ ਦਾ ਪੁੱਤ ਨਹੀਂ ਗਿਆ, ਪਰ ਜਿਹੜਾ ਜਦੋਂ ਦਖਲਅੰਦਾਜ਼ੀ ਨਹੀਂ ਦੇ ਰਿਹਾ ਵਿੱਚ, ਐਵੇਂ ਨਵੇਂ ਤੋਂ ਨਵਾਂ ਘੜੀਸ ਲੈਂਦੇ ਆ। ਸਾਡੀ ਵਿਰੋਧ ਐਮਐਲਏ ਨਾਲ ਸਾਰਿਆਂ ਨਾਲ ਹੀ ਆ। ਜਿੰਨੇ ਚੋਂ ਦਾ ਧਰਨਾ ਚੱਲਦਾ ਸੀ ਉੱਥੇ ਖਨੌਰੀ, ਅਸੀਂ ਆਪਦੇ ਪਿੰਡ 'ਚ ਨਹੀਂ ਵੜਨ ਦਿੱਤਾ। ਅਸੀਂ ਇਕੱਲੇ ਝੰਡੇ ਵਿਖਾ ਕੇ ਨਹੀਂ ਮੋੜਿਆ, ਪਰ ਅਸੀਂ ਪਿੰਡ 'ਚ ਨਹੀਂ ਵੜਨ ਦਿੰਦੇ। ਪਰ ਗੱਲ ਆ ਜਿੱਥੇ ਉਹਦਾ ਵਿੱਚ ਲੈਣਾ ਦੇਣਾ ਨਹੀਂ, ਐਵੇਂ ਅਸੀਂ ਘੜੀਸੀ ਜਾਈਏ, ਮੁਲਕ ਨੇ ਐਂ ਕਰਤਾ ਜੀ, ਮੁਲਕ ਨੇ, ਐਮਐਲਏ ਨੇ ਐਂ ਕਰਤਾ, ਜਿਉਂ ਕਰਤਾ, ਨਹੀਂ, ਉਹਦਾ ਕੀ ਲੈਣਾ ਦੇਣਾ?
ਦੂਜੀ ਧਿਰ ਦਾ ਇਲਜ਼ਾਮ ਆ ਕਿ ਐਮਐਲਏ ਦੀ ਸ਼ਹਿ ਤੇ ਸਾਰਾ।
ਕੁਛ ਨਹੀਂ, ਕੁਛ ਉਹਦਾ ਕੋਈ ਲੈਣਾ ਦੇਣਾ ਨਹੀਂ। ਮੈਂ ਇਹੋ ਜਿਹੇ ਐਸਐਚਓ ਨੂੰ ਸਲੂਟ ਕਰਦਾ। ਮੇਰੇ ਖਿਲਾਫ ਇੱਕ ਐਫ ਆਈ ਆਰ ਇੱਥੇ ਝੂਠੀ ਬੰਦਿਆਂ ਨੇ ਉਹ ਉਹ ਆਪਦੇ ਆਪ ਸੱਟਾਂ ਮਾਰ ਕੇ ਕਰਾਈ ਸੀ। ਨਵਦੀਪ ਭੱਟੀ ਐਸਐਚਓ ਨੇ ਸਹੀ ਕੰਮ ਕੀਤਾ। ਆ ਜਿਹੜਾ ਐਸਐਚਓ ਇੱਥੋਂ ਵਾਲਾ ਜੈਤੋ ਵਾਲਾ ਨੇ ਸਹੀ ਕੰਮ ਕੀਤਾ। ਇਹੋ ਜਿਹੇ ਬੰਦਿਆਂ ਨੂੰ ਐਪਰੀਸ਼ੀਏਟ ਕਰੋ, ਇਹਨਾਂ ਦੇ ਨਾਲ ਖੜੋ ਜੇ ਪੰਜਾਬ ਨੂੰ ਬਚਾਉਣਾ ਤਾਂ। ਜੇ ਇਸ ਤਰ੍ਹਾਂ ਤਾਂ ਇਕੱਲਾ ਧਰਨਾ ਝੂਠਾ ਪਰਚਾ ਕਰਾਉਣ ਵਾਸਤੇ ਹੀ ਆ ਵੀ ਧਰਨਾ ਲਾਉਣਾ ਤੇ ਝੂਠਾ ਪਰਚਾ ਕਰਾਓ, ਧਰਨਾ ਲਾ ਲਓ। ਸੱਚਾਈ ਲਈ ਧਰਨਾ ਧਰਨਾ ਹੁੰਦਾ ਸੱਚ ਲਈ, ਜੇ ਕਹਿੰਦਾ ਧੱਕਾ ਹੁੰਦਾ। ਇਹਦੇ ਹੱਕ 'ਚ ਧਰਨਾ ਚਾਹੀਦਾ ਸੀਗਾ ਵੀ ਭਾਈ ਇਸ ਕੁੜੀ ਦੇ ਨਾਲ ਖੜਨਾ ਆਪਾਂ, ਡਟ ਕੇ ਆਵਾਜ਼ ਦੇਣੀ ਆ ਵੀ ਭਾਈ ਇਸ ਕੁੜੀ ਨਾਲ ਧੱਕਾ ਹੋ ਰਿਹਾ। ਧਰਨਾ ਇਹ ਥੋੜ੍ਹਾ ਹੁੰਦਾ ਵੀ ਝੂਠ ਝੂਠ ਨੂੰ ਦਬਾਉਣ ਵਾਸਤੇ ਧਰਨਾ ਲਾ ਦੇ, ਵੀ ਜੇ ਹੁਕਮ ਚੰਦ ਉਹਨਾਂ ਦੇ ਹੱਕ 'ਚ ਲਾ ਲਓ, ਜਾਂ ਜਿਹੜਾ ਉਹ ਟਰੈਕਟਰ ਹੜੱਪਣ ਵਾਲਾ ਇਹਨਾਂ ਦਾ ਰਿਸ਼ਤੇਦਾਰ ਆ ਉਹਦੇ ਹੱਕ 'ਚ ਲਾ ਲਓ। ਇਹ ਨ- ਮੈਂ ਤਾਂ ਨਵਾਂ ਡਰਾਮਾ ਵੇਖਿਆ ਇਹ, ਮੈਂ ਤਾਂ ਕਦੇ ਵੇਖਿਆ ਨਹੀਂ ਇਹੋ ਜਿਹਾ ਕੁਝ। ਮੇਰੇ ਨਾਲ ਇਹਨਾਂ ਦੀ ਬਣਦੀ ਕਿਉਂ ਨਹੀਂ ਗੀ? ਇਹਨਾਂ ਲੋਕਾਂ ਦੀ ਮੇਰੇ ਨਾਲ ਇਸੇ ਕਰਕੇ ਨਹੀਂ ਬਣਦੀ। ਮੈਂ ਹਰ ਜਗ੍ਹਾ ਤੇ ਸੱਚਾਈ ਦੇ ਨਾਲ ਖੜਦਾ, ਭਲਾ ਮੇਰਾ ਸਿਰ ਲੈ ਜੇ, ਪਰ ਸੱਚਾਈ ਨਾਲ ਖੜਾ ਰਹੂੰਗਾ।